ਚੰਡੀਗੜ੍ਹ 'ਚ ਕਲੱਬ ਦੇ ਬਾਹਰ ਬਲਾਸਟ ਮਾਮਲੇ ਦੇ ਵਿੱਚ ਵੱਡੀ ਤੇ ਨਵੀਂ ਅਪਡੇਟ ਸਾਹਮਣੇ ਆਈ ਹੈ। ਬਲਾਸਟ ਕਰਨ ਵਾਲੇ ਆਰੋਪੀ, ਜਿਹੜਾ ਬਲਾਸਟ ਕਰਨ ਵਾਲਾ ਸੀਗਾ, ਉਹ ਕਿਸ ਤਰਫ ਭੱਜਿਆ ਸੀ, ਉਸਦੀ CCTV ਸਾਹਮਣੇ ਆਈ ਹੈ। CCTV ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਹੜਾ ਆਰੋਪੀ ਸੀ ਉਹ ਬਲਾਸਟ ਕਰਨ ਤੋਂ ਬਾਅਦ ਕਿਸ ਸਾਈਡ ਨੂੰ ਫਰਾਰ ਹੋ ਗਿਆ ਸੀਗਾ। ਤੇ ਤੁਹਾਨੂੰ ਪਹਿਲਾਂ ਇਹ ਦੱਸ ਦਿੰਦੇ ਆ ਕਿ ਚੰਡੀਗੜ੍ਹ ਦੇ ਵਿੱਚ ਕੱਲ ਹੀ ਕਲੱਬਾਂ ਦੇ ਬਾਹਰ, ਦੋ ਕਲੱਬਾਂ ਸੀ ਜਿਨ੍ਹਾਂ ਦੇ ਬਾਹਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ। ਧਮਾਕੇ ਦੀ ਆਵਾਜ਼ ਇੰਨੀ ਜ਼ੋਰਦਾਰ ਸੀਗੀ ਕਿ ਇਸ ਤਰੀਕੇ ਦੇ ਨਾਲ ਉਹ ਬਲਾਸਟ ਕੀਤਾ ਗਿਆ ਸੀਗਾ ਕਿ ਕਲੱਬਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ ਸੀ। ਜਿਸ ਤੋਂ ਬਾਅਦ ਕਿ ਹੁਣ ਨਵੀਂ ਅਪਡੇਟ ਜਿਹੜੀ ਸਾਹਮਣੇ ਆਈ ਆ, ਜਿਸ ਦੇ ਵਿੱਚ ਮੁਲਜ਼ਮਾਂ ਦਾ ਰੂਟ ਆਇਆ ਸਾਹਮਣੇ, ਬਲਾਸਟ ਕਰਨ ਵਾਲੇ ਮੁਲਜ਼ਮਾਂ ਦਾ ਰੂਟ ਸਾਹਮਣੇ ਆਇਆ। ਵਾਰਦਾਤ ਤੋਂ ਬਾਅਦ ਬਲਾਸਟ ਸੈਕਟਰ ਜਿਹੜੇ ਵਾਰਦਾਤ ਤੋਂ ਬਾਅਦ ਬਦਮਾਸ਼ ਸੀ ਜਿਹੜੇ, ਉਹ Sector 26 ਤੋਂ ਮੋਹਾਲੀ ਵੱਲ ਨੂੰ ਫਰਾਰ ਹੋਏ ਸੀ। ਪੂਰੀ CCTV ਸਾਹਮਣੇ ਆਈ ਆ। ਪੂਰੀ CCTV ਜਿਹੜੀ ਸਾਹਮਣੇ ਆਈ ਹੈ, ਇਸ ਦੀ ਪੂਰੀ ਜਾਣਕਾਰੀ ਲੈ ਲੈਣੇ। ਮੇਰੇ ਨਾਲ ਸਹਿਯੋਗੀ ਮੇਰੇ ਨਾਲ ਜੁੜੇ ਨੇ। ਅਮਨ, ਕਿਸ ਸਾਈਡ ਤੋਂ ਫਰਾਰ ਹੋ ਕੇ ਇਹ ਆਰੋਪੀ ਜਿਹੜੇ ਆ ਗਏ ਸੀ?
ਜੀ ਭਾਵਨਾ, ਬਿਲਕੁਲ। ਇਹ ਪਹਿਲਾਂ ਤਾਂ ਦੱਸ ਦਿੰਦੇ ਹਾਂ, Sector 26 ਦਾ ਜਿਹੜਾ ਕਲੱਬ ਸੀ ਉਹ ਮਸ਼ਹੂਰ ਗਾਇਕ ਤੇ ਰੈਪਰ ਸੇਵਿਲੇ ਬਾਰ ਜਿਹੜਾ ਸੀਗਾ ਇਹ ਬਾਦਸ਼ਾਹ ਦਾ ਹੈ ਤੇ ਜਿਹੜਾ Sector 26 ਦਾ ਇੱਕ ਦਿਓਰਾ ਕਲੱਬ ਹੈ। ਇਹਨਾਂ ਦੋਨਾਂ ਦੇ ਵਿੱਚ ਬਲਾਸਟ ਤੋਂ ਬਾਅਦ ਜਿਹੜੇ ਮੁਲਜ਼ਮ ਹੈ, ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਵੀ ਸੈਕਟਰ 49, 50, 50, 57 ਲਾਈਟ ਪੁਆਇੰਟ ਤੋਂ ਹੋ ਕੇ ਇਹ ਅੰਦਰ ਦਾਖਲ ਹੁੰਦੇ ਆ ਚੰਡੀਗੜ੍ਹ ਦੇ। ਉਸ ਤੋਂ ਬਾਅਦ ਸੈਕਟਰ 45, 46 ਲਾਈਟ ਤੋਂ ਹੁੰਦੇ ਹੋਏ ਸੈਕਟਰ 33, 32 ਦੇ ਛੋਟੇ ਚੌਂਕ ਤੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਸੈਕਟਰ 20 ਦੇ ਗੁਰਦੁਆਰੇ ਤੇ ਹੁੰਦੇ ਹੋਏ, ਸੈਕਟਰ 20, 19 ਦੀ ਲਾਈਟ ਪੁਆਇੰਟ ਤੋਂ ਹੁੰਦੇ ਹੋਏ, ਸੈਕਟਰ 19, 27 ਲਾਈਟ ਪੁਆਇੰਟ ਤੋਂ ਬਾਅਦ ਸੈਕਟਰ 26 7 ਦੇ ਚੌਂਕ ਦੇ ਬਾਅਦ 26 ਥਾਣੇ ਦੇ ਬਾਹਰ ਜਿਹੜੇ ਕਲੱਬ ਬਣੇ ਹੋਏ ਆ ਉਹਨਾਂ ਤੇ ਬਲਾਸਟ ਕਰਨ ਤੋਂ ਬਾਅਦ ਇਸੇ ਰੂਟ ਤੋਂ ਹੀ ਫਰਾਰ ਹੋ ਜਾਂਦੇ ਆ। ਜੀ ਭਾਵਨਾ।
ਧੰਨਵਾਦ ਅਮਨ, ਹੋਰ ਜਾਣਕਾਰੀ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਅਮਨ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਚੰਡੀਗੜ੍ਹ 'ਚ ਕਲੱਬ ਦੇ ਬਾਹਰ ਜਿਹੜੇ ਬਲਾਸਟ ਹੋਏ ਸੀ, ਉਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਜਿਹੜੀ ਇਹਨਾਂ ਦੇ ਵੱਲੋਂ ਦੱਸੀ ਗਈ ਹੈ। ਬਲਾਸਟ ਕਰਨ ਵਾਲੇ ਮੁਲਜ਼ਮਾਂ ਦਾ ਰੂਟ ਜਿਹੜਾ ਉਹ ਦੱਸਿਆ ਗਿਆ ਕਿ ਕਿਸ ਸਾਈਡ ਤੋਂ ਫਰਾਰ ਹੋਏ ਸੀ। ਵਾਰਦਾਤ ਤੋਂ ਬਾਅਦ ਬਦਮਾਸ਼ Sector 26 ਤੋਂ ਮੋਹਾਲੀ ਵੱਲ ਹੋਏ ਸੀ ਫਰਾਰ। ਤੇ ਫਿਰ ਇਹ ਜਿਹੜਾ ਏਅਰਪੋਰਟ ਰੋਡ ਦੀ CCTV ਆ, ਉਸ ਦੀ ਸਾਹਮਣੇ ਆਈ ਆ। ISSR light point ਤੋਂ ਹੁੰਦੇ ਹੋਏ ਏਅਰਪੋਰਟ ਰੋਡ ਵੱਲ ਨੂੰ ਭੱਜੇ ਸੀਗੇ ਤੇ ਉਸ ਦੀ ਜਿਹੜੀ CCTV ਬਦਮਾਸ਼ ਦੀ ਸਾਹਮਣੇ ਆਈ ਆ। ਉਸ ਤੋਂ ਬਾਅਦ ਬਦਮਾਸ਼ ਅਚਾਨਕ ਗਾਇਬ ਹੋ ਗਏ ਸੀਗੇ, ਜਿਸ ਤੋਂ ਬਾਅਦ ਕਿ ਉਸ ਤੋਂ ਪਹਿਲਾਂ ਦੀ ਹੀ CCTV ਜਿਹੜੀ ਹੈ ਪੁਲਿਸ ਦੇ ਹੱਥ ਲੱਗੀ ਹੈ। ਏਅਰਪੋਰਟ ਰੋਡ ਦੀ ਇੱਕ CCTV ਲੱਗੀ ਹੈ ਪੁਲਿਸ ਦੇ ਹੱਥ। ਚੰਡੀਗੜ੍ਹ ਦੇ ਪੰਜਾਬ ਪੁਲਿਸ ਦੀ ਟੀਮ ਲਗਾਤਾਰ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਦੱਸਦੇ ਕਿ ਚੰਡੀਗੜ੍ਹ ਦੇ ਦੋ ਕਲੱਬਾਂ ਦੇ ਬਾਹਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਸੀ। ਇੱਕ ਵਿਅਕਤੀ ਦੀ, ਇੱਕ ਆਰੋਪੀ ਦੀ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਸੀ ਕਿ ਆਰੋਪੀ ਉੱਥੇ ਤੜਕੇ ਤੜਕਸਾਰ ਦੀ ਘਟਨਾ ਸੀਗੀ, ਉੱਥੇ ਆਉਂਦਾ ਹੈ ਤੇ ਇੱਕ ਬੰਬਨੁਮਾ ਚੀਜ਼ ਕਲੱਬ ਦੇ ਬਾਹਰ ਸੁੱਟਦਾ ਹੈ, ਜਿਸ ਤੋਂ ਬਾਅਦ ਕਿ ਇੱਕ ਧਮਾਕਾ ਜ਼ੋਰਦਾਰ ਹੁੰਦਾ, ਸਾਰੇ ਪਾਸੇ ਧੂੰਆਂ ਧੂੰਆਂ ਹੋ ਜਾਂਦਾ ਹੈ ਤੇ ਜਿਹੜਾ ਅੰਦਰ ਬੈਠੇ ਲੋਕ ਹੁੰਦੇ ਨੇ, ਕਲੱਬ ਦੇ ਅੰਦਰ ਹੁੰਦੇ ਨੇ, ਉਹ ਜਦੋਂ ਬਾਹਰ ਆ ਕੇ ਦੇਖਦੇ ਨੇ ਤਾਂ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਕਿ ਸਾਰੇ ਪਾਸੇ ਹੀ ਧੂੰਆਂ ਹੋਇਆ ਹੁੰਦਾ ਤੇ ਇੱਕ ਧਮਾਕੇ ਦੀ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੰਦੀ, ਜਿਸ ਦੇ ਨਾਲ ਕਿ ਕਲੱਬਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਜਾਂਦੇ ਆ। ਤੇ ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਕਲੱਬ ਜਿਹੜਾ ਰੈਪਰ ਬਾਦਸ਼ਾਹ ਦਾ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਉਹ ਕਲੱਬ ਸੀਗਾ, ਜਿਸ ਤੋਂ ਬਾਅਦ ਕਿ ਹੁਣ ਨਵੀਂ ਅਪਡੇਟ ਇਸ ਪੂਰੇ ਮਾਮਲੇ ਤੇ ਸਾਹਮਣੇ ਆਈ ਆ, CCTV ਸਾਹਮਣੇ ਆਈ ਆ। CCTV ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਆਰੋਪੀ ਬੇਖੌਫ ਹੋ ਕੇ ਮੋਟਰ ਬਾਈਕ ਤੇ ਭੱਜਿਆ ਜਾ ਰਿਹਾ ਹੈ, ਫਰਾਰ ਹੋ ਗਿਆ, ਮੋਟਰ ਬਾਈਕ ਤੇ ਫਰਾਰ ਹੋ ਰਿਹਾ। ਤੇ ਇਸ ਪੂਰੀ ਘਟਨਾ ਦੀ ਜਿਹੜੀ ਆ ਰੂਟ ਦੀ ਉਸ ਕਿਸ ਸਾਈਡ ਨੂੰ ਚਲਾ ਗਿਆ, ਕਿੱਥੋਂ ਗਾਇਬ ਹੋ ਗਿਆ, ਇਸ ਪੂਰੀ ਜਿਹੜੀ ਆ CCTV ਸਾਹਮਣੇ ਆਈ ਆ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਉਸ ਧਮਾਕੇ ਤੋਂ ਬਾਅਦ ਆਰੋਪੀ ਕਿੱਦਾਂ ਬਿਨਾਂ ਕਿਸੇ ਖੌਫ ਤੋਂ ਮੋਟਰ ਬਾਈਕ ਤੇ ਫਰਾਰ ਹੋ ਰਿਹਾ ਹੈ। ਤੇ ਹੁਣ ਪੁਲਿਸ ਜਿਹੜੀ ਹੈ ਇਸ ਦੇ ਵਿੱਚ ਲਗਾਤਾਰ ਪੁਲਿਸ ਜਾਂਚ ਕਰ ਰਹੀ ਹੈ ਤੇ ਪੁਲਿਸ ਦੇ ਵੱਲੋਂ ਹੋਰ ਵੱਡੇ ਜਿਹੜੇ ਖੁਲਾਸੇ ਕੀਤੇ ਜਾਣਗੇ, ਉਹ ਵੀ ਤੁਹਾਨੂੰ ਦੱਸਾਂਗੇ ਜਲਦ।